ਕਾਫੀ ਡਿਮਾਂਡ ਸੀ ਕਿ ਜਿਹੜਾ ਨੰਗਲ ਗੇਟ ਦੇ ਨਾਲ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਸਟੈਚੂ ਆ, ਜਿੱਥੇ ਪਾਰਕ ਲਈ, ਗਰਾਊਂਡ ਲਈ ਜਗ੍ਹਾ ਉਪਲਬਧ ਆ ਔਰ ਉੱਥੇ ਬੱਚੇ ਖੇਡਦੇ ਆ, ਉਹਦੇ ਵਿੱਚ ਗੰਦਗੀ ਸੀ। ਹੁਣ ਉਹਨੂੰ ਆਪਾਂ ਸਫਾਈ ਕਰਾਉਣ ਜਾ ਰਹੇ ਹਾਂ ਔਰ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਉਹ ਸਾਰੇ ਰਲ ਮਿਲ ਕੇ ਇਸ ਨਗਰ ਦੇ ਮੂੰਹ ਮੱਥੇ ਨੂੰ ਬਣਾਉਣ ਦੇ ਲਈ ਇੱਥੇ ਆਪਾਂ ਗਰਾਊਂਡ ਦਾ ਪ੍ਰਬੰਧ ਕਰੀਏ, ਤਾਂ ਕਿ ਸਿਰਫ ਦੋ ਮਹੀਨੇ ਬਾਕੀ ਬਚੇ ਆ ਇਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਆਉਣ ਦੇ ਵਿੱਚ, ਜਦ ਤੱਕ ਆਪਾਂ ਇਹਨੂੰ ਸੁੰਦਰੀਕਰਨ ਕਰ ਸਕੀਏ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਮੇਰੇ ਨਗਰ ਨਿਵਾਸੀ ਸੰਗਤਾਂ ਨੂੰ, ਵੀਰਾਂ ਭੈਣਾਂ ਨੂੰ, ਐਨ ਆਰ I ਵੀਰਾਂ ਨੂੰ, ਇਸ ਕੰਮ ਲਈ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀਏ। ਔਰ ਜਿਹੜੇ ਕੁਝ ਸ਼ਰਾਰਤੀ ਅਨਸਰ ਆ ਪਿੰਡ ਵਿੱਚ, ਜਿਹੜੇ ਇੱਥੇ ਦੁਬਾਰਾ ਛੱਪੜ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਸ਼ਰਾਰਤ ਗੁਣ ਆਪਣਾ ਛੱਡੋ, ਪਿੰਡ ਦੇ ਵਿਕਾਸ ਲਈ ਸਮੁੱਚੀ ਸੰਗਤ ਇਕੱਠੇ ਹੋ ਕੇ ਸਹਿਯੋਗ ਕਰੋ। ਸਾਰਿਆਂ ਦਾ ਧੰਨਵਾਦ। ਐਕਸ਼ਨ ਗਰੁੱਪ ਦੇ ਵਿੱਚ ਤੁਹਾਨੂੰ ਹੁਣ ਐਕਸ਼ਨ ਹਰ ਰੋਜ਼ ਨਜ਼ਰ ਆਊਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ। ਕਾਫੀ ਡਿਮਾਂਡ ਸੀ ਕਿ ਜਿਹੜਾ ਨੰਗਲ ਗੇਟ ਦੇ ਨਾਲ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਸਟੈਚੂ ਆ, ਜਿੱਥੇ ਪਾਰਕ ਲਈ, ਗਰਾਊਂਡ ਲਈ ਜਗ੍ਹਾ ਉਪਲਬਧ ਆ ਔਰ ਉੱਥੇ ਬੱਚੇ ਖੇਡਦੇ ਆ, ਉਹਦੇ ਵਿੱਚ ਗੰਦਗੀ ਸੀ। ਹੁਣ ਉਹਨੂੰ ਆਪਾਂ ਸਫਾਈ ਕਰਾਉਣ ਜਾ ਰਹੇ ਹਾਂ ਔਰ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਉਹ ਸਾਰੇ ਰਲ ਮਿਲ ਕੇ ਇਸ ਨਗਰ ਦੇ ਮੂੰਹ ਮੱਥੇ ਨੂੰ ਬਣਾਉਣ ਦੇ ਲਈ ਇੱਥੇ ਆਪਾਂ ਗਰਾਊਂਡ ਦਾ ਪ੍ਰਬੰਧ ਕਰੀਏ, ਤਾਂ ਕਿ ਸਿਰਫ ਦੋ ਮਹੀਨੇ ਬਾਕੀ ਬਚੇ ਆ ਇਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਆਉਣ ਦੇ ਵਿੱਚ, ਜਦ ਤੱਕ ਆਪਾਂ ਇਹਨੂੰ ਸੁੰਦਰੀਕਰਨ ਕਰ ਸਕੀਏ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਮੇਰੇ ਨਗਰ ਨਿਵਾਸੀ ਸੰਗਤਾਂ ਨੂੰ, ਵੀਰਾਂ ਭੈਣਾਂ ਨੂੰ, ਐਨ ਆਰ I ਵੀਰਾਂ ਨੂੰ, ਇਸ ਕੰਮ ਲਈ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀਏ। ਔਰ ਜਿਹੜੇ ਕੁਝ ਸ਼ਰਾਰਤੀ ਅਨਸਰ ਆ ਪਿੰਡ ਵਿੱਚ, ਜਿਹੜੇ ਇੱਥੇ ਦੁਬਾਰਾ ਛੱਪੜ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਸ਼ਰਾਰਤ ਗੁਣ ਆਪਣਾ ਛੱਡੋ, ਪਿੰਡ ਦੇ ਵਿਕਾਸ ਲਈ ਸਮੁੱਚੀ ਸੰਗਤ ਇਕੱਠੇ ਹੋ ਕੇ ਸਹਿਯੋਗ ਕਰੋ। ਸਾਰਿਆਂ ਦਾ ਧੰਨਵਾਦ। ਐਕਸ਼ਨ ਗਰੁੱਪ ਦੇ ਵਿੱਚ ਤੁਹਾਨੂੰ ਹੁਣ ਐਕਸ਼ਨ ਹਰ ਰੋਜ਼ ਨਜ਼ਰ ਆਊਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।